ਕੰਨਰ ਤੁਹਾਨੂੰ ਸਤਿਗੁਰੂ ਗੁਰੂ ਰਾਮਦਾਸ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਅੱਜ ਗੁਰਿਆਈ ਗੁਰਪੁਰਬ ਹੈ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਆਪਣਾ ਸਾਰਾ ਜੀਵਨ ਗੁਰੂ ਘਰ ਦੀ ਸੇਵਾ ਕੀਤੀ ਗੁਰੂ ਅਮਰਦਾਸ ਜੀ ਦੀ ਸੇਵਾ ਕੀਤੀ ਪੱਖੇ ਦੀ ਸੇਵਾ ਕੀਤੀ ਪਾਣੀ ਦੀ ਸੇਵਾ ਕੀਤੀ ਅਖੀਰ ਸਤਿਗੁਰਾਂ ਨੇ ਇਹ ਗੁਰੂ ਬਾਲ ਸਾਹਿਬ ਦੀ ਪਾਵਨ ਅਰਥੀ ਤੇ ਅੱਜ ਦੇ ਦਿਨ ਸਤਨ ਗੁਰੂ ਰਾਮਦਾਸ ਜੀ ਮਹਾਰਾਜ ਜਿਨ੍ਹਾਂ ਦਾ ਪਹਿਲਾ ਨਾਮ ਬਚਪਨ ਦਾ ਨਾਮ ਮਾਪਿਆਂ ਦਾ ਨਾਮ ghetha ਸੀ ਸਤਿਗੁਰੂ ਗੁਰੂ ਰਾਮਦਾਸ ਜੀ ਮਹਾਰਾਜ ਬੜਾ ਕੇ ਧਾਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਗੱਦੀ ਦੇ ਉੱਤੇ ਬਿਰਾਜਮਾਨ ਕੀਤਾ ਸਤਿਗੁਰੂ ਗੁਰੂ ਰਾਮਦਾਸ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਇਹ ਰਾਜ ਤੇ ਫਿਰ ਅਮਰ ਸਰਸੈਰ ਜੀ ਨੂੰ ਬਸਾਉਣਾ ਕੀਤਾ ਸੋ ਮੁੱਚੇ ਸੰਸਾਰ ਭਰ ਵਿੱਚ ਵਸਦੀਆਂ ਹੋਈਆਂ ਸੰਗਤਾਂ ਨੂੰ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਜੀ ਦੇ ਗੁਰਿਆਈ ਪੁਰਬ ਦੀਆਂ ਬਹੁਤ ਬਹੁਤ ਵਧਾਈਆਂ ਹੋਣ ਗੁਰੂ ਅਰਜਨ ਦੇਵ ਜੀ ਦਾ ਫਲਸਾ ਵਾਹਿਗੁਰੂ ਜੀ ਕੀ ਫਤਿਹ ਰਾਜ ਜੋਗ ਪਖਤ ਦੀਨ ਗੁਰੂ ਰਾਮਦਾਸ ਕੰਨ ਪੰਜ ਸਤਿਗੁਰੂ ਗੁਰੂ ਰਾਮਦਾਸ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਅੱਜ ਗੁਰਯਾਈ ਗੁਰਪੁਰਬ ਹੈ ਤਾਂ ਸਤਿਗੁਰੂ ਗੁਰੂ ਰਾਮਦਾਸ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਆਪਣਾ ਸਾਰਾ ਜੀਵਨ ਗੁਰੂ ਘਰ ਦੀ ਸੇਵਾ ਕੀਤੀ ਗੁਰੂ ਅਮਰਦਾਸ ਜੀ ਮਹਾਰਾਜ ਜੀ ਦੀ ਸੇਵਾ ਕੀਤੀ ਪੱਖੇ ਦੀ ਸੇਵਾ ਕੀਤੀ ਪਾਣੀ ਦੀ ਸੇਵਾ ਕੀਤੀ ਲੰਗਰਾਂ ਦੀ ਸੇਵਾ ਕੀਤੀ ਵਿਸ਼ਾਉਣਿਆਂ ਦੀ ਸੇਵਾ ਕੀਤੀ ਔਰ ਇਹਨਾਂ ਨੂੰ ਸੇਵਾ ਕੀਤੀ ਕਿ ਧਾਨ ਗੁਰੂ ਅਮਰਦਾਸ ਜੀ ਮਹਾਰਾਜ ਜੀ ਦੇ ਪਰਖ ਵਿੱਚ ਵੀ ਸਤਿਗੁਰੂ ਧਾਨ ਗੁਰੂ ਰਾਮਦਾਸ ਜੀ ਮਹਾਰਾਜ ਪੂਰੇ ਉਤਰੇ ਅਖੀਰ ਸਤਿਗੁਰਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਪਾਮੰਤਰ ਕੀਤੇ ਆਜ ਦੇ ਦਿਨ ਧਾਨ ਗੁਰੂ ਰਾਮਦਾਸ ਜੀ ਮਹਾਰਾਜ ਜਿਨ੍ਹਾਂ ਦਾ ਪਹਿਲਾ ਨਾਮ ਬਚਪੰ ਦਾ ਨਾਮ ਮਾਪਿਆਂ ਦਾ ਨਾਮ ਗੇਠਾ ਸੀ ਸਤਗੁਰੂ ਗੁਰੂ ਰਾਮਦਾਸ ਜੀ ਮਹਾਰਾਜ ਬਣਾ ਕੇ ਧਾਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਗੱਦੀ ਦੇ ਉੱਤੇ ਬਿਰਾਜਮਾਨ ਕੀਤਾ ਸਤਗੁਰੂ ਗੁਰੂ ਰਾਮਦਾਸ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਇਹ ਰਾਜ ਪੀਰਥ ਸ੍ਰੀ ਅੰਮ੍ਰਿਤ ਸਰਸੇਦ ਜੀ ਨੂੰ ਬਸਾਉਣਾ ਕੀਤਾ ਬਵੰਜਰ ਪ੍ਰਕਾਰ ਦੇ ਕਿੱਤਾਕਾਰਾਂ ਨੂੰ ਲਿਆ ਕੇ ਇੱਥੇ ਵਸਾ ਕੇ ਤੇ ਇਹ ਜਿਹੜਾ ਸ਼ਹਿਰ ਹੈ ਇਹਦੇ ਬਾਰੇ ਧਾਨ ਗੁਰਵਰਜਨ ਦੇਵ ਜੀ ਮਹਾਰਾਜ ਜੀ ਨੇ ਕਿਰਪਾ ਕੀਤੀ ਹੈ ਢਿੱਠੇ ਸਬੇ ਪਾਵ ਨਹੀਂ ਤੁਝੇ ਆ ਬੱਧੋ ਪੁਰਖ ਵਿਧਾਤਾ ਹੈ ਤਾਪੂ ਸੋਹਿਆ ਵਸਦੇ ਸਗਨ ਅਪਾਰ ਅਨੂਪ ਰਾਮਦਾਸ ਕੋਰ ਹਰ ਹਾਂ ਨਾਨਕ ਕਸਮਰ ਜਾਹੇ ਮਾਇਆ ਕਾ ਰਾਮਦਾਸ ਸਰ ਇੱਕੋ ਗ ਵਸਦਾ ਸ਼ਹਿਰ ਜਿੱਥੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਵਿਰਾਜਮਾਨ ਨੇ ਇੱਥੇ ਦੁਨੀਆ ਭਰ ਦੇ ਲੋਕ ਆਸਥਾ ਰੱਖਦੇ ਨੇ ਔਰ ਦੁਨੀਆ ਭਰ ਦੇ ਲੋਕ ਹੀ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਦੇ ਪਾਵਨ ਸਥਾਨ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਦੇ ਕੇ ਆ ਕੇ ਦਸ਼ਾ ਦਿਵਾਰੇ ਕਰਕੇ ਆਪਣਾ ਜੀਵਨ ਨੂੰ ਸਫਲਾ ਕਰਦੇ ਹਨ ਅੱਜ ਜਿੱਥੇ ਸਤਿਗੁਰਾਂ ਦਾ ਪਾਵਨ ਘਰੇ ਆਇ ਪ੍ਰਭ ਸ੍ਰੀ ਹਰਿਵੰਦਰ ਸਾਹਿਬ ਜੀ ਦੇਖਿਆ ਮਨਾਇਆ ਜਾ ਰਿਹਾ ਹੈ ਸ੍ਰੀ ਗੋਵਿੰਦ ਵਾਲ ਸਾਹਿਬ ਜੀ ਦੇਖਿਆ ਮਨਾਇਆ ਜਾ ਰਿਹਾ ਹੈ ਉਥੇ ਵੱਖ-ਵੱਖ ਸਥਾਨਾਂ ਤੇ ਸੰਸਾਰ ਭਰ ਦੀਆਂ ਸਰਬੀ ਦਾ ਘਰੇ ਆਇ ਪ੍ਰਭ ਬਹੁਤ ਹੀ ਸ਼ਰਧਾ ਔਰ ਸਤਕਾਰ ਸਹਿਤ ਮਨਾਇਆ ਜਾ ਰਿਹਾ ਹੈ ਸਤਿਗੁਰੂ ਜੀ ਵੱਲੋਂ ਕੀਤੇ ਹੋਏ ਪਾਉਰਪਕਾਰਾਂ ਨੂੰ ਯਾਦ ਕੀਤਾ ਜਾ ਰਿਹਾ ਸਮੁੱਚੇ ਸੰਸਾਰ ਭਰ ਵਿੱਚ ਵਸਦੀਆਂ ਹੋਈਆਂ ਸੰਗਤਾਂ ਨੂੰ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਜੀ ਦੇ ਗੁਰਜਾਇ ਪ੍ਰਬਤਿਆਂ ਬਹੁਤ ਬਹੁਤ ਵਧਾਈਆਂ ਹੋਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ